ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 9 ਵੱਜ ਗਏ ਤੇ ਉਧਰ ਪਾਰ ਕਰਕੇ ਟਾਟਾ ਦੀ ਏਜੰਸੀ ਆ। ਆਹ ਸਾਹਮਣੇ ਦੇਖੋ, ਯੂਰੀਆ ਪਵਾਉਣ ਲੱਗੇ ਆ ਇੱਥੇ। ਤੇ ਇੱਥੇ ਰੇਟ ਹੈਗਾ 53 ਰੁਪਏ, 53 ਰੁਪਏ ਹੈ ਨਾ, है ना? क्या नाम है तुम्हारा? हैं? किशोर कुमार। अब गाने वाला है ना किशोर कुमार, है ना, उसी के नाम पर रखा होगा ना घर वालों ने। अच्छा, और खुश रहना चाहिए, खुश आदमी को। ਤੇ ਮੈਂ ਸੁਣਿਆ ਬਾਈ ਅੱਜ ਆਪਣੀ ਆਹ ਪੈਪ ਉਹ ਹੋ ਗਈ ਸੀਗੀ। ਇਹ ਪਤੰਦਰ ਹੈ ਜਾਂ ਨਾ, ਇਹ ਨਹਾ ਲੈਂਦਾ ਆਪ, ਮੈਨੂੰ ਨਹੀਂ ਠਾਲਿਆ ਇਹਨੇ ਵੀ ਭਾਈ ਉੱਠ ਕੇ ਚੱਲ ਨਹਾ ਹੀ ਲੈ। ਐਸਾ ਕਿਉਂ ਕਰਤਾ ਹੈ ਭਾਈ? ਇੱਕ ਹੋਰ ਇਹਦੀ ਸਭ ਤੋਂ ਬੜੀ ਉਹ ਸੁਣਾਵਾਂ, ਇਹ ਮੈਨੂੰ ਕਹਿੰਦਾ ਨਾ ਬਈ ਰੋਕ ਲਾ ਵੀ ਪਿਸ਼ਾਬ ਕਰਨਾ ਮੈਂ। ਜਿੱਥੇ ਗੱਡੀ ਹੁੰਦੀ ਹੈ ਨਾ, ਮੈਂ ਉੱਥੇ ਹੀ ਸਾਈਡ ਤੇ ਲਾ ਦਿੰਦਾ ਜਦੇ ਵੀ। ਮੰਨ ਲਾ ਇਹਨੇ ਕਿਹਾ ਔਰ ਮੈਂ ਸਾਈਡ 'ਚ ਲਾਈ। ਹਾਂ, ਬਾਜ਼ਾਰ 'ਚ ਹੋਵਾਂ ਫੇਰ ਨਹੀਂ, ਕਿਉਂਕਿ ਉੱਥੇ ਤਾਂ ਮੂਤਨੇ ਨੂੰ ਹੁੰਦਾ ਹੀ ਨਹੀਂ ਉਹ।
ਮੇਰਾ ਤਾਂ ਨਿਕਲ ਜਾਂਦਾ।
ਮੇਰਾ ਬਾਈ ਅੱਜ ਬਲੈਡਰ ਪਾੜਨੇ ਵਾਲਾ ਕਰਤਾ ਇਹਨੇ। 50 ਕਿਲੋਮੀਟਰ ਟਪਾਤਾ, ਗੱਡੀ ਨਹੀਂ ਰੋਕੀ। ਮੈਂ ਉਧਰ ਮੈਂ ਕਿਹਾ ਮੈਂ ਛਾਲ ਮਾਰ ਦੇਣੀ, ਰੋਕ ਲਾ, ਤਾਂ ਜਾ ਕੇ ਗੱਡੀ ਰੋਕੀ ਇਹਨੇ। ਹੁਣ ਦੇਖੀਂ ਫਿਰ ਸਵੇਰੀ ਤੂੰ ਲੰਨਾ ਵੀ ਚੂਰਨਾ, ਫਿਰ ਕਿਆ ਬਣਦਾ। ਨਾ ਘੁੱਟਣਾ ਘਾਟਣਾ ਨਹੀਂ, ਇਹ ਨਹੀਂ ਘੁੱਟ ਹੁੰਦੀ ਹੈਗੀ। 28 ਲੀਟਰ ਪੈ ਗਿਆ, 29। ਬਸ ਜ਼ਿਆਦਾ ਵੀ ਨਾ ਨੱਕ ਤੱਕ ਨਾ ਭਰੀਂ ਹੈ, ਜਾਂ ਕੱਟ ਮਾਰ ਕੇ ਬੰਦ ਕਰ ਦਿਓ। ਹਾਂਜੀ ਗਾਇਸ ਵੀਰੇ, ਆਪਾਂ ਕਰ ਲਿਆ ਪਾਰ ਤੋਪ ਚਾਂਚੀ ਤੇ ਇੱਧਰ ਹੈਲੋ, ਮੂੰਹ ਦਿਖਾ ਦੇ। ਸੁੱਤਾ ਪਿਆ। ਨਹੀਂ, ਮੈਂ ਹੁਣੇ ਪਿਆ ਹੀ ਆ ਹਲੇ। ਬਸ ਜ਼ਿਆਦਾ ਇਹ ਸਮਝ ਲੈ ਸੌਂ ਜੂਗਾ, ਆਪਣੀ ਵੋਲੀਅਮ ਘਟ ਜਾਣੀ। ਪੱਖਾ ਲਾਈ ਪਿਆ ਤਾ, ਮੈਂ ਕਿਹਾ ਪੱਖਾ ਬੰਦ ਕਰ ਦਵਾਂ। ਕੰਬਲ ਮੂੰਹ ਪਰ ਲੈ ਲੈਂਦਾ, ਪੱਖਾ ਲਾ ਲੈਂਦਾ। ਪੱਖੇ ਦਾ ਮੂੰਹ ਸਾਲਾ ਰਾਤ ਮੇਰੇ ਕੰਨੀ ਘੁੰਮ ਜਿਆ ਕਰੇ। ਹੈਂ, ਮੇਰੀ ਗਰਦਨ ਠਾਰਤੀ ਇਹਨੇ। ਤੇ ਮੈਂ ਦਿਨੇ ਅੱਜ ਪੱਖਾ ਹੀ ਟਾਈਟ ਕਰਿਆ। ਮੈਂ ਕਿਹਾ ਪੱਖਾ ਹੀ ਟਾਈਟ ਕਰਾਂ। ਤੇ ਇਹਦੇ ਕੰਨੀ ਉਹ ਕਰਤਾ ਮੈਂ, ਮੈਂ ਕਿਹਾ ਇਹਦੇ ਕੰਨੀ ਉਹ ਰਹਿ। ਤੇ ਹੁਣ ਨੀਨੀਆਂ ਕਰਦੇ ਆ ਇਹ, ਤੇ ਆਪਾਂ ਵੀ ਜਾ ਕੇ ਅੱਗੇ ਖੜ ਜਾਣਾ, ਕਿਉਂਕਿ ਆਪਾਂ ਨੇ ਪਾਰਟੀ ਵਾਲੇ ਨੂੰ ਕਰਿਆ ਸੀਗਾ ਫੋਨ। ਪਹਿਲਾਂ ਤਾਂ ਨੰਬਰ ਹੀ ਗਲਤ ਦੇਤਾ ਮਹਾਰਾਜ ਜੀਆਂ ਨੇ, ਸਟੋਰ ਵਾਲਿਆਂ ਨੇ। ਅਸੀਂ ਵੀ ਕਹੀਏ ਵੀ ਸਾਲਾ ਫੋਨ ਆਇਆ ਹੀ ਨਹੀਂ ਕੋਈ। ਚਲੋ ਜੀ, ਨੰਬਰ ਸਹੀ ਉਹ ਕਰਕੇ ਫੋਨ ਲੱਤਾ ਨੰਬਰ। ਉਹ ਕਹਿੰਦੇ ਵੀ ਅੱਜ ਨਾ ਆਇਓ, ਕਹਿੰਦੇ ਕੱਲ ਰਾਤ ਨੂੰ ਆਇਓ। ਜਿਨ੍ਹਾਂ ਨੂੰ ਜਿਹੜੇ ਐਡਵਾਂਸ ਹੈ ਉਹਨਾਂ ਨੂੰ ਕਹਿਤਾ ਵੀ ਰਾਤ ਨੂੰ ਆਇਓ, ਔਰ ਜਿਹੜੇ ਲੇਟ ਤੇ ਉਹ ਉਹਨਾਂ ਵਾਲਿਆਂ ਨੇ ਗਾਹ ਪਾਇਆ ਹੋਇਆ, ਆ ਜਾਓ, ਆ ਜਾਓ, ਆ ਜਾਓ। ਚਲੋ ਤਾਂ ਹੁਣ ਜਾਮ, ਪਿੱਛੇ ਜਾਮ ਲੱਗਿਆ ਵਾ ਤਾਂ ਅੱਗੇ ਫੇਰ ਹੁਣ ਬਾਰਡਰ ਤੇ ਜਾਮ ਲੱਗਿਆ ਵਾ ਆਸਨਸੋਲ। ਤੇ ਉਹ ਬਾਰਡਰ ਤੇ ਪਹੁੰਚੇ ਆ ਦੋਹੇ ਗੱਡੀਆਂ, ਗਗਨ ਵਾਲੀ ਵੀ। ਤੇ ਬਾਰਡਰ ਆਪਾਂ ਨੂੰ ਇੱਥੋਂ ਕਿੰਨਾ ਕੁ ਹੋਣਾ, 1 ਮਿੰਟ ਦੇਖ ਕੇ ਦੱਸਦਾ। 60 ਕੁ ਕਿਲੋਮੀਟਰ ਬਾਰਡਰ ਆ ਇੱਥੋਂ, 60-65। ਦੇਖ ਲਓ, ਇੱਕ ਦਿਨ ਦਾ ਫਰਕ ਸੀਗਾ, ਮਤਲਬ ਉਹ ਇੱਕ ਦਿਨ ਪਹਿਲਾਂ ਤੁਰ ਪਏ, ਅਸੀਂ ਇੱਕ ਦਿਨ ਬਾਅਦ ਤੁਰੇ ਆ ਦੋਏ ਜਣੇ। ਤੇ ਫੇਰ ਵੀ ਆਪਾਂ ਨੇ ਸਮਝ 60 ਕਿਲੋਮੀਟਰ ਦਾ ਫਰਕ ਰਹਿ ਗਿਆ ਹੁਣ। ਇਹ ਵੀ ਉਹਨਾਂ ਨੂੰ ਫੜ ਲੈਂਦੇ ਆਪਾਂ, ਉਹਦਾ ਅਸੀਂ ਉਹਨੂੰ ਖੋਦਾ ਮਾਰੀ ਗਏ ਪਿੱਛੇ ਦੇ ਵੀ ਚਲੋ, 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 ਜਿਹੜੇ ਹਿਸਾਬ ਨਾਲ ਉਹ ਚੱਲਦੇ ਪਏ ਸੀਗੇ, ਹੈ ਕਿ ਨਹੀਂ ਬਾਈ? ਇਹਨਾਂ ਨੂੰ ਫੜ ਲੈਣਾ ਤਾਂ ਆਪਾਂ ਨੇ। ਚਲੋ, ਹੁਣ ਜਾ ਕੇ ਆਪਾਂ ਵੀ ਅੱਗੇ ਹੋਟਲ ਤੇ ਖੜ ਜਾਂਗੇ, ਫੇਰ ਚੱਲਾਂਗੇ ਇੱਥੋਂ ਦੇ ਨੇ। ਉਹ ਪਿਕਅਪ ਵਾਲਾ ਦੇਖੋ ਕਿਆ ਕਰਦਾ ਜਾਂਦਾ ਸਾਲਾ। ਹੁਣ ਨਹੀਂ, ਪਹਿਲਾਂ ਹੀ ਘੁਮਾਈ ਸਾਲੇ ਨੇ ਗੱਡੀ। ਪਿਕਅਪ ਵਾਲਾ ਭੈਣ ਟਾਇਰ ਚੱਕਦੇ ਤੇ ਇੱਕ ਪਾਸੇ ਦੇ। ਧੰਨਵਾਦ ਪਾਰ ਕਰਿਆ। ਲੋ ਵੀ ਮਿੱਤਰੋ, ਬਾਰਡਰ ਤੇ ਪਹੁੰਚਣੇ ਵਾਲੇ ਆ ਤੇ ਲਾਈਨ ਦੇਖ ਲਓ ਕਿੱਡੀ ਲੰਬੀ ਲੱਗੀ ਹੋਈ ਆ। ਆਹ ਸਭ ਸਾਈਡ 'ਚ ਲਵਾਏ ਹੋਏ ਆ।
ਐਡੀ ਲੰਬੀ ਲਾਈਨ। ਬਹੁਤ ਲੰਬੀ। ਆਹ ਸਾਈਡ 'ਤੇ ਖੜੇ ਵੇ ਆ। ਹੈਂ? ਪੁੱਛਾਂ? ਆਹ ਦੇਖੋ ਬਾਈ, ਜਾਮ ਕਿੰਨਾ ਲੱਗਿਆ ਵਾ। ਤੇ ਮਿੰਟੂ ਉਹਨਾਂ ਨੂੰ ਜਾਮ ਟੋਲ ਟੈਕਸ ਤੇ ਵੀ ਪਰੇ ਮਿਲਿਆ ਸੀਗਾ। ਇੰਨਾ ਜਾਮ ਸੀਗਾ। ਲਓ ਵੀ ਮਿੱਤਰੋ, ਥੋੜਾ ਹੀ ਰਹਿ ਗਿਆ ਹੁਣ ਪੁਲ। ਤੇ ਜਾਮ ਲਵਾਇਆ ਪਿਆ। ਆਹ ਗੱਡੀ ਦੇਖੋ ਬਾਈ ਕਿੰਨੀ ਚੌੜੀ ਹੈ, ਦੇਖਣੇ ਨੂੰ ਲੱਗਦਾ ਪਿੱਛੇ ਸਾਲਾ ਘੋੜਾ, ਇਹ ਘੋੜਾ ਹੈਗਾ ਹੈ ਬਾਈ। ਆਹ ਗੱਡੀ ਹੈ ਰਾਜਸਥਾਨੀ ਬਾਈ, ਰਾਜਸਥਾਨੀ ਅਤੇ ਨਾ ਸ਼੍ਰੀਨਗਰ ਹੈ, ਅਹਿਮਦਾਬਾਦ 55,000 ਰੁਪਏ 'ਚ 16 ਟਾਇਰੀ ਦੀ, ਪਤਾ ਨਹੀਂ 14 ਟਾਇਰੀ। ਦੱਸ ਬਾਈ, ਜਿਹੜਾ ਕੰਮ ਗਲਤ ਆ ਤਾਂ ਗਲਤ ਆ, ਹੈ ਕਿ ਨਹੀਂ?
ਇਹ ਤਾਂ ਸੰਗਲੀ ਪਾ ਲਵੇ ਨਾ।
ਹਾਂ, ਉਹ ਪਹਿਲਾਂ ਦੋ ਤਿੰਨਾਂ ਦੀ ਕਟਾਈ ਹੋਈ ਸੀ ਨਾ ਉੱਥੇ, ਠੀਕ ਹੋ ਗਏ ਤੇ ਵਿੱਚ ਨੂੰ ਨਹੀਂ, ਫੇਰ ਇਹਨਾਂ ਨੇ ਉਹ ਕਰਤਾ। ਲਓ ਬਈ ਮਿੱਤਰੋ, ਬਾਰਡਰ ਹੋ ਗਿਆ ਪਾਰ। ਤੇ ਹੁਣ ਆਸਨਸੋਲ ਵਾਲਾ ਏਰੀਆ ਆਪਾਂ ਕਰ ਦਈਏ ਪਾਰ। ਆਸਨਸੋਲ ਪਾਰ ਕੀਤਾ ਵਾ ਇਸ ਟਾਈਮ, ਠੀਕ ਆ। ਨਹੀਂ, ਤੁਹਾਨੂੰ ਪਤਾ ਹੈ ਆਸਨਸੋਲ ਵਾਲਾ ਨਾਮ ਵੀ ਲੈਣਾ ਇਹਦਾ ਤਾਂ ਸਾਲੇ ਦਾ ਮਾੜਾ, ਇੰਨਾ ਖਤਰਨਾਕ ਆ। ਉਹ ਇੱਥੇ ਜੇ ਨੂੰ ਆ ਉਹਦਾ ਦਫ਼ਤਰ। ਲਓ ਜੀ ਮਿੱਤਰੋ, ਹੁਣ ਇਹ ਨਿਗਾਹ ਮਾਰੀ ਆਪਾਂ ਨੇ, ਕੰਡੇ ਤੇ ਚੜਾਏ ਵੇ ਸੀਗੇ ਘੋੜਿਆਂ ਘੋੜਿਆਂ ਵਾਲੇ। ਆਪ ਪਿੱਛੇ ਖੜਿਆ ਸੀਗਾ ਇੱਧਰਲੇ ਪਾਸੇ।
ਮਤਲਬ ਜਿੱਥੇ ਪੰਪ ਆ, ਪੰਪ ਦੇ ਕੋਲ ਕੰਡਾ ਹਨਾ, ਮੱਥੇ। ਕੈਂਟਰ ਵਾਲਿਆਂ ਦਾ ਬੜਾ ਵੈਰੀ ਆ ਹਨਾ, ਕੈਂਟਰ ਵਾਲਿਆਂ ਨੂੰ ਨਹੀਂ ਛੱਡਦਾ। ਕੈਂਟਰ ਵਾਲੇ ਦਾ ਜਿੱਥੇ ਦੇਖਦਾ ਉੱਥੇ ਤੇ ਮੋੜ ਲੈਂਦਾ। ਤਾਂ ਹੀ ਉਹ ਪਿੱਛੇ ਲਾਈਨ ਲੱਗੀ ਵੀ ਦੀ ਬਾਈ। ਪਹਿਲਾਂ ਬਾਬੇ ਦਾ ਨਾਮ ਲੈ ਕੇ ਖਿੱਚਤੀ, ਪਰ ਆਪਣੇ ਕੋਲ ਓਵਰਲੋਡ ਨਹੀਂ ਨਾ ਹੈਗਾ। ਆ ਦੇਖੋ, ਕੋਈ ਇੱਕ ਨਹੀਂ ਢੇਰੀ ਕਰ ਗਿਆ ਡੱਲ ਹੀ ਚੱਕਦਾ ਮੈਨੂੰ ਲੱਗਦਾ ਕਿਸੇ ਨੇ। ਮੋੜ ਗਈ ਵਿੱਚ ਹਵਾ ਦੇ ਯਾਰੀ ਘੋੜ ਮੋੜ ਗਈ। ਹਾਂ, 70 ਕਦੇ 75, ਕਦੇ 70 ਕਦੇ 75, ਏਦਾਂ ਹੀ ਆ। ਇਹ ਰੋਡ ਖਾਲੀ ਹੋਇਆ ਪਿਆ, ਜੱਟ ਕੱਲਾ ਹੀ ਬੁੱਕਦਾ ਜਾਂਦਾ। ਉਹ ਤੈਨੂੰ ਪੁਲ ਟੁੱਟਿਆ ਵਾ, ਉਹ ਤੈਨੂੰ ਹੌਲੀ ਕਰਨੀ ਪੈਣੀ। ਮਿੱਤਰ ਪਿਆਰੋ, ਗੱਡੀ ਨਹੀਂ ਹੈਗੀ ਪਿੱਛੇ ਇੱਕ ਵੀ, ਖਾਲੀ ਪਿਆ ਆਰਟੀਓ ਕਰਕੇ, ਕਿਉਂਕਿ ਫੜ ਫੜ ਕਰਾ ਰਿਹਾ ਕੰਡੇ। ਤੇ ਹੁਣ ਦੁਰਗਾਪੁਰ ਰਹਿ ਗਿਆ ਆਪਾਂ ਨੂੰ 34 ਕੁ ਕਿਲੋਮੀਟਰ ਹਨਾ। ਤੇ ਆਪਾਂ ਜਿੱਥੇ ਜਾਣਾ ਹੈਗਾ, ਜਿਹੜੇ ਹੋਟਲ ਤੇ ਖੜਨਾ, ਉਹ ਰਹਿ ਗਿਆ ਆਪਾਂ ਨੂੰ 55 ਕਿਲੋਮੀਟਰ ਹਨਾ। ਤੇ ਹੁਣ ਗੱਲ ਐਦਾਂ ਵੀ ਕੱਲ ਗੁਰਿੰਦਰ ਬਾਈ ਨੇ ਵੀ ਕੱਲ ਵਾਲੇ ਵਲੌਗ 'ਚ ਬੋਲਿਆ ਹਨਾ, ਤੇ ਆਪਾਂ ਵੀ ਅੱਜ ਫੇਰ ਦੁਬਾਰਾ ਉਹ ਕਰ ਦਿੰਨੇ ਆ, ਬੋਲ ਦਿੰਨੇ ਆ ਵੀ ਭਾਈ ਜਿਹੜੇ ਪੰਜਾਬ ਯੂਨੀਵਰਸਿਟੀ ਆ ਹਨਾ, ਉਹ ਖੋਹੀ ਜਾ ਰਹੀ ਆ ਪੰਜਾਬ 'ਚੋਂ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਉਹਦੇ ਹੱਕ 'ਚ ਜਿਹੜੇ ਵੀ ਆਪਣੇ ਵਲੌਗ ਬਣਾਉਂਦੇ ਆ ਭਰਾ ਹਨਾ, ਜਾਂ ਜਿਨ੍ਹਾਂ ਦੇ ਵੀ ਫੋਲੋਅਰ, ਚਾਹੇ ਯਾਰ ਫੋਲੋਅਰ ਹੈ ਚਾਹੇ ਨਹੀਂ ਹੈ, ਸਾਰਿਆਂ ਨੂੰ ਪੋਸਟ ਪਾਉਣੀ ਚਾਹੀਦੀ ਆ ਉਹਨਾਂ ਦੇ ਹੱਕ 'ਚ ਹਨਾ। ਜਿਹੜੇ ਭਰਾ ਉੱਥੇ ਧਰਨਾ ਦੇ ਰਹੇ ਆ ਜਾਂ ਉੱਥੇ ਜਾ ਕੇ ਆਉਣਾ ਚਾਹੀਦਾ, ਜਿਹੜੇ ਨੇੜੇ ਤੇੜੇ ਜਾ ਸਕਦੇ ਆ ਹਨਾ।
ਤੇ ਮੈਂ ਤਾਂ ਨਹੀਂ ਕੋਈ ਗੱਡੀ ਵਾਲਾ ਦੇਖਿਆ ਵੀ ਕੋਈ ਉਹਦੇ ਹੱਕ 'ਚ ਪੋਸਟ ਪਾ ਰਿਹਾ ਹੋਵੇ, ਹਨਾ। ਇਹ ਜ਼ਿਆਦਾ ਨਹੀਂ, ਜਿਹੜੀਆਂ ਉਹ ਜਿਵੇਂ ਸਲੋਗਨ ਆ, ਕਹਿੰਦਾ ਮਿੱਠੀ ਧੁਨ ਰਬਾਬ ਦੀ, ਯੂਨੀਵਰਸਿਟੀ ਪੰਜਾਬ ਦੀ। ਏਦਾਂ ਹੀ ਬੋਲ ਕੇ ਪਾ ਦਿਓ। ਤੇ ਬਈ ਜਿਹੜੀ ਸੈਂਟਰ ਚਾਲਾਂ ਚੱਲਦੀ ਆ ਨਾ, ਉਹ ਆਪਣੀ ਚਾਲਾਂ ਦੇ ਵਿੱਚ ਕਾਮਯਾਬ ਹੁੰਦੀ ਜਾ ਰਹੀ ਆ। ਪੰਜਾਬ ਤੋਂ ਉਹਦੇ ਹੱਕ ਖੋਏ ਜਾ ਰਹੇ ਆ। ਹੁਣ ਕਈ ਬੰਦੇ ਵਿੱਚ ਮੈਨੂੰ ਕਮੈਂਟ ਕਰਦੇ ਹੁੰਦੇ ਆ। ਮੈਂ ਨਾ ਹੁਣ ਕੀ ਕੀਤਾ ਵਾ, ਮੈਂ ਕਮੈਂਟਾਂ ਜਿਹੜੇ ਮੈਨੂੰ ਮਾੜੇ ਕਮੈਂਟ ਕਰਦੇ ਤੇ ਨਾ ਵਿੱਚ, ਜਿਵੇਂ ਉਹ ਇੱਕ ਕਰਦਾ ਸੀਗਾ ਬਈ ਤੂੰ ਨਕਲੀ ਘੋੜੂ ਆ, ਉਹ ਘੋੜੂ ਆ ਤੂੰ ਨਕਲੀ ਪੰਜਾਬੀ, ਹਨਾ। ਇਹੋ ਜਿਹੇ ਕਮੈਂਟ ਮੈਂ ਨਾਲ ਦੀ ਨਾਲ ਬਲੌਕ, ਹਨਾ। ਹਾਂ, ਜੇ ਕੋਈ ਮੈਨੂੰ ਉਹ ਕਰਦਾ, ਸਲਾਹ ਦਿੰਦਾ ਹੈਗਾ ਵੀ ਭਾਈ ਏਦਾਂ ਨਹੀਂ ਏਦਾਂ ਕਰ, ਹਨਾ, ਫੇਰ ਆਪਾਂ ਮੰਨ ਲਈਦੀ ਆ। ਪਰ ਜਿਹੜਾ ਕੋਈ ਏਦਾਂ ਉਹ ਕਰੂਗਾ ਆਪਾਂ ਨੂੰ, ਹਨਾ, ਗਲਤ ਕਮੈਂਟ ਕਰੂਗਾ ਜਾਂ ਲਾ ਲਓ ਜੋ ਵੀ ਪੁੱਠਾ ਸਿੱਧਾ ਬੋਲੂਗਾ, ਉਹਦਾ ਤਾਂ ਫਿਰ ਆਪਣੇ ਕੋਲ ਆਪਸ਼ਨ ਆਂਦਾ, ਹਨਾ, ਬਈ ਹਾਈਡ your channel. ਉਹ ਫਿਰ ਆਪਾਂ ਨੂੰ ਕਮੈਂਟ ਸ਼ੋਅ ਹੀ ਨਹੀਂ ਹੁੰਦਾ ਹੈਗਾ। ਉੱਧਰ ਬੰਦਾ ਕਰ ਸਕਦਾ ਹੋਣਾ, ਪਰ ਆਪਾਂ ਨੂੰ ਨਹੀਂ ਉਹ ਸ਼ੋਅ ਹੁੰਦਾ ਫਿਰ ਕਮੈਂਟ। ਆਪਾਂ ਨੂੰ ਕਿਆ, ਕਿਸੇ ਨੂੰ ਵੀ ਨਹੀਂ ਸ਼ੋਅ ਹੁੰਦਾ ਹੈ, ਨਾ ਫਿਰ ਹੋਰ ਬੰਦਿਆਂ ਨੂੰ ਸ਼ੋਅ ਹੁੰਦਾ। ਤੁਸੀਂ ਦੇਖਿਆ ਹੋਣਾ ਮੇਰੇ ਉਹਦੇ 'ਚ ਕੋਈ ਵੀ ਗਲਤ ਕਮੈਂਟ ਨਹੀਂ ਉਹ ਹੁੰਦਾ ਹੈਗਾ, ਸ਼ੋਅ ਨਹੀਂ ਹੁੰਦਾ। ਇਸ ਕਰਕੇ ਜਿਹੜਾ ਉਹ ਆ, ਉਹਨੂੰ ਨਾਲ ਦੀ ਨਾਲ ਬਲੌਕ, ਠੀਕ ਹੈ ਨਾ। ਤੇ ਮੈਂ ਇਹ ਕਹਿਣਾ ਸੀਗਾ ਵੀ ਕਈ ਕਹਿਣਗੇ ਵੀ ਤੂੰ ਨਕਲੀ ਪੰਜਾਬੀ ਐ, ਜਾਂ ਵੀ ਤੂੰ ਤਾਂ ਹਰਿਆਣੇ ਦਾ, ਤੂੰ ਕਾਹਤੋਂ ਬੋਲੀ ਜਾਂਦਾ। ਭਾਈ, ਆਪਾਂ ਨੂੰ ਪੰਜਾਬ ਨਾਲ ਪਿਆਰ ਆ, ਠੀਕ ਆ। ਜ਼ਮੀਨ ਆਪਣੀ ਪੰਜਾਬ 'ਚ, ਠੀਕ ਆ। ਪਿਛੋਕੜ ਪੰਜਾਬ ਤੋਂ ਆ। ਜਿਹੜਾ ਸਾਡਾ ਪਿੰਡ ਸੀਗਾ, ਉਹ ਸੀਗਾ ਚਮਕੌਰ ਸਾਹਿਬ ਦੇ ਲਾਗੇ ਚੂਹੜ ਮਾਜਰਾ, ਠੀਕ ਆ। ਇਸ ਕਰਕੇ ਆਪਾਂ ਬੋਲਾਂਗੇ ਪੰਜਾਬ ਦੇ ਹੱਕ ਦੇ।
ਵਾਹਿਗੁਰੂ। ਤੇ ਚਲੋ ਬਾਈ, ਹੁਣ ਅੱਗੇ ਚੱਲ ਕੇ ਮਿਲਦੇ ਆ ਤੁਹਾਨੂੰ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਲੋਕੇਸ਼ਨ ਤੇ। ਆਹ ਗੱਡੀ ਆ ਆਹ ਵਾਲੀ, ਤੇ ਫੋਨ ਦੀ ਸਟੋਰੇਜ ਫੁੱਲ ਹੋ ਗਈ ਸੀਗੀ। ਤੇ ਹੁਣ ਚੱਲਦੇ ਆ ਆਪਾਂ। ਨਾ ਆਪਾਂ ਸੋਵਾਂਗੇ, ਬਾਈ ਹੁਣ ਚੱਲਣਗੇ। ਕਿੱਥੇ ਦਾ ਮਾਲ ਆ ਤੁਹਾਡਾ?
ਆਪਣਾ ਚਾਪਾ ਡੰਗਾ।
ਹੈਂ?
ਚਾਪਾ ਡੰਗਾ।
ਚਾਪਾ ਡੰਗਾ। ਮੈਂ ਪਿਛਲੀ ਵਾਰ ਖਾਲੀ ਕਰਕੇ ਆਇਆ ਤਾ ਉੱਥੇ ਚਾਪਾ ਡਾਂਗੇ।
ਦੋ ਜਗ੍ਹਾ ਖਾਲੀ ਆ।
ਹੈਂ?
ਚਾਰ ਜਗ੍ਹਾ ਚਾਪਾ ਡੰਗਾ।
ਦੋ ਜਗ੍ਹਾ। ਅੱਛਾ। ਸਾਡਾ ਯਾਰ ਉਹਦੇ ਮਮਾਰੀ ਦੇ, ਪਿਛਲੀ ਵਾਰ ਮਮਾਰੀ ਖਾਲੀ ਕਰਕੇ ਆਇਆ ਤਾ। ਉਹ ਪਿਛਲੇ ਸਾਲ ਗਿਆ ਤਾ ਚਾਪਾ ਡਾਂਗਾ ਦਾ ਸੱਚ। ਪਿਛਲੀ ਵਾਰੀ ਮਮਾਰੀ, ਹੁਣ ਮਮਾਰੀ ਤੇ ਜਾਣਾ 30 ਕਿਲੋਮੀਟਰ ਅੱਗੇ, ਸਾਲਾ ਪਤਾ ਨਹੀਂ ਕਿਹੜਾ ਉਹ ਆ ਯਾਰ, ਪੱਪੇ ਦੇ ਨਾਂ ਪੈਂਦਾ ਵਾ, ਮੈਂ ਨਾਂ ਭੁੱਲ ਗਿਆ ਹੁਣ ਤੁਸੀਂ। ਹੈਂ? ਹਾਂ। ਤੇ ਹੁਣ ਚਾਹ ਚੂ ਪੀ ਲਈ ਤੁਸੀਂ?
ਚਾਹ ਪੀ ਲਈ, ਅਸੀਂ ਰੇੜੀ ਆਉਣਾ।
ਹੈਂ?
ਅਸੀਂ ਜਾਣਾ ਲੰਘ ਆਉਣਾ, ਮੈਂ ਰੇੜੀ ਆਉਣਾ।
ਠੀਕ ਆ।
ਕਰਦਾ ਤੂੰ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਹੈਂ?
ਤੂੰ ਵੀ ਉਰਾ ਨਾ ਖੜਾ।
ਹੈਂ?
ਉਰਾ ਨਾ ਖੜਾ।
ਹਾਂ।
ਤੂੰ ਚੱਲਦਾ ਮੋਹਾਲੀ ਵਾਲੇ ਰੇਲ, ਉਹਦਾ ਮੋਹਾਲੀ ਵਾਲੇ ਉਹਦਾ ਉਰਲੇ ਪਾਸੇ ਹੈ।
ਹਾਂ।
ਡਰਾਈਵਰ ਸਾਈਡ ਢਾਬਾ ਆਊਗਾ।
ਹਾਂ।
ਉੱਥੇ ਖੜਾ ਕਰ ਦੇ। ਗੱਡੀ ਘੁਮਾ ਲੈ, ਗੱਡੀ ਘੁਮਾ ਕੇ ਦੇਖੋ, ਡਰਾਈਵਰ ਸਾਈਡ ਢਾਬਾ ਆਊਗਾ।
Bye bye. ਲਾ ਭਾਈ, ਇਹ ਨਿਕਲ ਗਏ ਹੁਣ ਤੇ ਆਪਾਂ ਦੇਖ ਕੇ ਟਾਇਰ ਟੱਪਾ। ਐ ਜੋ ਫੋਨ ਦੀ ਸਟੋਰੇਜ ਫੁੱਲ ਹੋ ਜਾਂਦੀ ਹੈ ਯਾਰ। ਹੁਣ ਸੌਂਦੇ ਆ, ਰੋਟੀ ਪਾਣੀ ਖਾ ਲਈਏ ਤੇ ਵਲੌਗ the and ਤਾਂ ਫੇਰੇ ਕਰਾਂਗੇ ਹਲੇ। ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਹੋ ਗਈ। ਗੁੱਡ ਮਾਰਨਿੰਗ ਤਾਂ ਹੋ ਗਈ ਸੀਗੀ ਸਾਡੀ 11 ਵਜੇ। ਹਾਂ, ਬਾਈ ਦੀ ਸਾਝਰੇ ਹੋ ਗਈ ਸੀਗੀ, ਆਪਣੀ 11 ਕੁ ਵਜੇ ਹੋਈ, ਕਿਉਂਕਿ ਆਪਾਂ ਲੇਟ ਸੋਏ ਸੀਗੇ। ਤੇ ਹੁਣ ਰੋਟੀ ਰੂਟੀ ਖਾ ਕੇ ਹਟੇ ਆ। ਤੇ ਇੱਧਰ ਗੱਡੀਆਂ ਦੇ ਨੰਬਰ ਦਿੱਤੇ ਜਾ ਰਹੇ ਆ। ਤੇ ਹੋਰ ਕਿਹੜਾ?
ਐ ਮਿੱਤਰੋ, ਕਦੇ ਆ ਵੀ ਟਾਈਮ ਸੀਗਾ ਹੈਂ ਇਹਨਾਂ ਦਾ, ਲਾਈਨ 'ਚ ਲੱਗਦੇ ਹੁੰਦੇ ਸੀਗੇ ਵੀ ਹਾਂ ਵੀ ਫਲਾਣੀ ਜਗ੍ਹਾ ਜਾ ਕੇ ਫੋਨ ਕਰਾਂਗੇ। ਹੈਂ, ਅੱਜ ਕੱਲ੍ਹ ਘਾਹ ਜੰਮੇ ਪਏ ਆ। ਇਹ ਵੀ ਦੌਰ ਸੀਗਾ ਹੋਟਲਾਂ ਦੇ, STD, PCO, ਹੈਂ ਬਾਈ?
ਭੈਣ ਨੂੰ ਮਾਰਿਆ ਇਹਨਾਂ ਨੂੰ, ਕਹਿ ਤੁਸੀਂ ਨਾ ਛੱਡਦੇ ਕੋਈ ਭੈਣ ਦੇ ਚੱਕਰੋ ਫੇਰ ਚੱਲੇ
ਮੈਂ ਕਿਹਾ ਇਹਦਾ ਵੀ ਦੌਰ ਸੀਗਾ ਕਿਸੇ ਟਾਈਮ 'ਚ, ਹੈਂ? ਲਾਈਨਾਂ 'ਚ ਲੱਗਦੇ ਹੁੰਦੇ ਫੋਨ ਕਰਨ ਮਾਰੇ।
ISD ਅਲੱਗ ਹੁੰਦੀ ਸੀ।
ਆ IST ਅਲੱਗ, STD ਅਲੱਗ, PCO ਅਲੱਗ। ਹਾਂਜੀ ਮਿੱਤਰੋ, 4 ਵੱਜ ਕੇ 46 ਮਿੰਟ ਹੋ ਗਏ ਤੇ ਮੈਂ ਤੇ ਮੇਰਾ ਬਾਈ ਅੱਜ ਗੱਡੀ ਖਾਲੀ ਕਰਨ ਲੱਗੇ ਆ। ਮੈਂ ਤੇ ਮੇਰਾ ਬਾਈ। ਆ ਜਾ ਬਾਈ ਓਏ, ਆ ਗਈ ਬਾਈ ਓਏ।
ਆਈ ਭਾਈ।
ਪਹਿਲਾ ਸਨਮਾਨ ਝੱਲੀਆਂ ਵਾਲੇ ਮਾਸਟਰ ਜੀ ਦਾ।
ਪਹਿਲਾ ਸਨਮਾਨ ਝੱਲੀਆਂ ਵਾਲੇ ਮਾਸਟਰ।
ਆ ਗਏ, ਆ ਗਏ। ਉਹ ਦੇਖੀ, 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 ਬੰਦੇ ਹੀ ਰਗੜਦਾ ਜੀ। ਦੰਦ ਕੱਢਦਾ ਹਰਾਮਜ਼ਾਦਾ। ਏ ਬਾਈ, ਅਸੀਂ ਹੈਗੇ ਇਸ ਟਾਈਮ
ਪਾਨਾਗੜ੍ਹ।
ਪਾਨਾਗੜ੍ਹ।
ਜਿੱਥੇ ਦੁਨੀਆ ਪਹਿਲੀਆਂ 'ਚ ਆਉਣ ਨੂੰ ਤਰਸਦੀ ਸੀ।
ਹਾਂ, ਕਹਿੰਦਾ ਪਾਨਾਗੜ੍ਹ।
ਵੀ ਬਾਈ ਬਣ ਕੇ ਪਾਨਾਗੜ੍ਹ ਦੀ ਧਰਤੀ ਤੇ ਲੈ ਚੱਲ ਇੱਕ ਵਾਰ।
ਪਾਨਾਗੜ੍ਹ ਦੀ ਧਰਤੀ ਤੇ ਲੈ ਚੱਲ।
ਇਹ ਉਹ ਧਰਤੀ ਆ ਜਿੱਥੇ ਪੰਜਾਬ ਦੇ
ਆ ਭਾਈ, ਗੱਡੀ ਸਾਡੀ ਆ ਰੀਲ ਬੰਦ ਹੋ ਗਈ ਸੀ ਜੀ। ਅਸੀਂ ਪਹੁੰਚ ਗਏ ਪਾਨਾਗੜ੍ਹ। ਪਾਨਾਗੜ੍ਹ ਕੀ ਚੀਜ਼ ਆ ਬਾਈ?
ਪਾਨਾਗੜ੍ਹ ਇਹ ਪੰਜਾਬ ਦੀ ਉਹ ਧਰਤੀ
ਪੰਜਾਬ ਦੀ ਨਹੀਂ।
ਪਾਨਾ, ਉਹ ਆਟੋਮੈਟਿਕ ਇੱਥੇ ਆਵਾਜ਼ ਇਹੋ ਜਿਹੀ ਨਿਕਲਣ ਲੱਗ ਜਾਂਦੀ ਆ ਕੇ ਪਾਨਾਗੜ੍ਹ, ਕੁਦਰਤੀ ਹੈ।
ਆਵਾਜ਼ ਬਦਲਾ ਗਈ ਜੀ।
ਇਹ ਉਹ ਧਰਤੀ ਹੈ ਜਿੱਥੇ ਬੰਦੇ ਆਉਣ ਨੂੰ ਤਰਸਦੇ ਆ।
ਹਾਂ।
ਵੀ ਬਾਈ ਬਣ ਕੇ ਪਾਨਾਗੜ੍ਹ ਲੈ ਚੱਲ। ਇਹ ਧਰਤੀ ਨੇ ਮਾਂ ਦੇ ਪੁੱਤ ਟਰੱਕ ਡਰਾਈਵਰ ਇੰਨੇ ਜਵਾਨ ਕਰੇ ਆ।
ਇੱਥੇ ਆ ਕੇ ਬੁੱਢਾ ਬੰਦਾ ਵੀ ਜਵਾਨ ਹੋ ਜਾਂਦਾ। ਹਾਂ।
ਮੈਂ ਕਿਹਾ ਜਮਾਂ ਐਨ ਗਲਾਸ ਭਰ ਭਰ ਮਾਰਿਆ ਮਿੱਠੇ ਵਾਲੇ। ਹਾਂ, ਇਹ ਉਹ ਧਰਤੀ।
ਇਹ ਉਹ ਧਰਤੀ ਆ ਪਾਨਾਗੜ੍ਹ ਦੀ ਮੇਰੇ ਵੀਰੋ। ਉਹ ਜਿਵੇਂ ਉਹ ਬੋਲੀ ਜੀ ਨਹੀਂ ਪਾਉਂਦਾ ਇੱਕ।
ਹਾਂ।
ਡਰਾਈਵਰਾਂ ਦੇ ਪਾਨਾਗੜ੍ਹ ਦੀ ਡੈਸ਼ ਸੁਣੀ ਦੀ, ਹੈਨਾ?
ਮੇਰੇ ਯਾਦ ਨਹੀਂ।
ਬੀਕਾਨੇਰ ਦੀ ਫੀਮ ਸੁਣੀ ਦੀ, ਪਾਨਾਗੜ੍ਹ ਦੇ ਡੋਡੇ।
ਉਹ ਪਾਨਾਗੜ੍ਹ ਦਾ ਤਾਂ ਪਾਨਾਗੜ੍ਹ ਹੀ ਆ।
ਪਾਨਾਗੜ੍ਹ ਦਾ ਪਾਨਾਗੜ੍ਹ ਆ ਮੇਰੇ ਵੀਰੋ। ਹੁਣ ਨਹੀਂ ਹੈਗੀ ਉਹ ਪਰ ਗੱਲ, ਹੈਨਾ?
ਹੁਣ ਗੱਲਬਾਤ ਹੈ ਨਹੀਂ।
ਹੁਣ ਗੱਲਬਾਤ ਨਹੀਂ ਹੈ।
ਹੁਣ ਉਹ ਮਾਵਾਂ ਇੱਥੇ ਮਰ ਗਈਆਂ ਜਿਹੜੀਆਂ ਦਹੀਂ ਨਾਲ ਟੁੱਕ ਦਿੰਦੀਆਂ ਸੀ।
ਉਹ ਮਾਵਾਂ ਕਹਿੰਦਾ ਬਾਈ ਕਹਿੰਦਾ ਮਰ ਗਈਆਂ ਜਿਹੜੀਆਂ ਦਹੀਂ ਨਾਲ ਟੁੱਕਰ ਦਿੰਦੀਆਂ ਸੀਗੀਆਂ। ਨਹੀਂ ਵੀਰ ਜੀ, ਤੁਹਾਨੂੰ ਕਿਹਾ ਨਾ ਵਲੌਗ ਦੇਖਣੇ 'ਚ ਨਜ਼ਾਰਾ ਆਊ, ਨਜ਼ਾਰਾ ਆਉਂਦਾ ਫਿਰ।
ਜਮਾਂ।
ਫੁੱਲ ਨਜ਼ਾਰੇ ਵੀਰੇ। ਲੈ, ਇੱਧਰੋਂ ਵੀ ਦੇਖ ਲਓ।
ਹਾਂਜੀ ਮਿੱਤਰੋ, ਇਹ ਵਲੌਗ ਦਾ ਆਪਾਂ ਐਂਡ ਕਰਦੇ ਆਂ। 21 ਕੁ ਮਿੰਟ ਦਾ ਬਣ ਗਿਆ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਆਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ। ਬਾਏ ਬਾਏ ਕਰਦੇ। ਬਾਏ।